ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਗਲਤ ਪਾਰਕਿੰਗ ਕਰਕੇ ਵੀ ਆਵਾਜਾਈ ਦੇ ਵਿੱਚ ਵਿਘਨ ਪੈਂਦਾ ਹੈ ਅਤੇ ਕਈ ਵਾਰੀ ਐਂਬੂਲੈਂਸ ਵਰਗੀਆਂ ਜ਼ਰੂਰੀ ਸੇਵਾਵਾਂ ਨੂੰ ਵੀ ਅੱਗੇ ਜਾਣ ਲਈ ਜੱਦੋ-ਜਹਿਦ ਕਰਨੀ ਪੈਂਦੀ ਹੈ। ਕਹਿੰਦੇ ਸੰਗੀਤ ਇੱਕ ਅਜਿਹੀ ਚੀਜ਼ ਹੈ ਜੋ ਸਿੱਧੀ ਦਿਲ 'ਤੇ ਅਸਰ ਕਰਦੀ ਹੈ। ਆਓ ਵੇਖਦੇ ਹਾਂ ਇੱਕ ਪੰਜਾਬ ਟ੍ਰੈਫਿਕ ਪੁਲਿਸ ਦਾ ਮੁਲਾਜ਼ਮ ਜੋ ਕਿ ਆਪਣੇ ਸੰਗੀਤ ਦੇ ਜ਼ਰੀਏ ਆਮ ਜਨਤਾ ਨੂੰ ਟ੍ਰੈਫਿਕ ਨਿਯਮਾਂ ਬਾਰੇ ਕਿਵੇਂ ਜਾਗਰੂਕ ਕਰ ਰਿਹਾ ਹੈ।
ਗੱਡੀ ਰੋਂਗ ਖੜੀ ਕਰੇਗਾ ਚਲਾਨ ਹੋਊਗਾ, ਪੈਸਿਆਂ ਦਾ ਯਾਰਾਂ ਨੁਕਸਾਨ ਹੋਊਗਾ। ਐਂਬੂਲੈਂਸ ਨੂੰ ਵੀ ਯਾਰੋ ਰਸਤਾ ਦਿਓ, ਫਾਇਰ ਬ੍ਰਿਗੇਡ ਨੂੰ ਵੀ ਲੰਘਣ ਦਿਓ। ਹੈਲਮਟ ਸਿਰਾਂ ਉੱਤੇ ਪਾ ਕੇ ਰੱਖੋ, ਸੀਟ ਬੈਲਟਾਂ ਵੀ ਲਗਾ ਕੇ ਰੱਖੋ। ਟ੍ਰੈਫਿਕ ਦੇ ਰੂਲ ਯਾਰੋ ਫਾਲੋ ਕਰ ਲੋ, ਲਾਈਫ ਆਪਣੀ ਨੂੰ ਯਾਰੋ ਸੇਫ ਕਰ ਲੋ। ਆਰਸੀ ਲਾਇਸੈਂਸ ਯਾਰੋ ਕੋਲ ਰੱਖਿਓ, ਚੋਰੀ ਕਿਸੇ ਦਾ ਨਾ ਯਾਰੋ ਬਾਈਕ ਚੱਕਿਓ। ਬੀਮਾ ਪ੍ਰਦੂਸ਼ਣ ਨਾ ਲੰਘਣ ਦਿਓ, ਬੱਚਿਆਂ ਨੂੰ ਬਾਈਕ ਹੌਲੀ ਚਲਾਉਣ ਲਈ ਕਹੋ। ਗੱਡੀ ਚਾਲੀ ਦੀ ਸਪੀਡ ਤੇ ਚਲਾਓ ਜੀ, ਤੇਜ਼ੀ ਵਿੱਚ ਗੱਡੀ ਕਦੇ ਨਾ ਭਜਾਓ ਜੀ। ਘਰ ਵਿੱਚ ਤੋਂ ਬੱਚੇ ਤੁਹਾਡੀ ਵੇਟ ਕਰਦੇ ਹੈ, ਗੱਲ ਯਾਰੋ ਇਹ ਮੁਕਾਉਣੀ ਆ। ਹਾਈਵੇ ਤੇ ਹਾਈਵੇ ਤੇ ਗੱਡੀ ਸੱਠ ਤੇ ਚਲਾਉਣੀ ਆ। ਬੱਸਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਕਿ ਪਬਲਿਕ ਲੰਘਣ ਲਈ ਰਸਤਾ ਦਿਓ। ਪੁਲਿਸ ਨੂੰ ਯਾਰੋ ਕਦੇ ਮਾੜਾ ਨਾ ਕਹੋ, ਪ੍ਰਸ਼ਾਸਨ ਦਾ ਸਦਾ ਸਾਥ ਹੀ ਦਿਓ।
ਇਹ ਉਹ ਪੰਜਾਬ ਪੁਲਿਸ ਹੈ ਜੋ ਸਾਡੀ ਸੇਫਟੀ ਲਈ ਆਪਣੇ ਦੁਸਹਿਰੇ, ਦੀਵਾਲੀ ਅਤੇ ਮੇਲੇ ਵੀ ਸੜਕਾਂ 'ਤੇ ਗੁਜ਼ਾਰਦੀ ਹੈ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਪੰਜਾਬ ਪੁਲਿਸ ਦਾ ਵੱਧ ਤੋਂ ਵੱਧ ਸਾਥ ਦਈਏ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।